Hello. Today in Lord Shiva School, we have celebrated investiture ceremony and prize distribution ceremony. Designations are given to students of head girl, head boy, deputy heads, house captains and vice house captains. Students who got A1 grades are rewarded by trophies. Students of board classes who have performed well are also rewarded by other trophies. So, Sargam Garg, student of 10th class, got 98% in her board. The management of our school rewarded her by 21,000 rupees and other trophies. Next.
So let's have a short brief on Malwa House. Responsibilities entrusted to us. Be louder. We pledge to uphold the values and traditions of our school. We promise to lead by example with honesty, integrity, and discipline. We will strive to inspire our family and work for the betterment of the school. With pride in our heart and loyalty in our actions, we take this oath to serve with dedication and commitment. So help us God. Thank you so much.
Minute sir. ਹਾਂਜੀ ਸਰ। ਸਰ, ਸਾਹਮਣੇ sir. Okay sir.
Onkar Singh. Ardas Kaur.
Okay sir. ਹਾਂਜੀ ਸਰ। ਹਾਂਜੀ ਸਰ। Okay sir. ਇੱਕ ਮਿੰਟ ਸਰ, ਇੱਕ ਮਿੰਟ। ਓਕੇ ਸਰ। ਵੀਰੇ, ਬੇਟਾ ਫੇਸ ਸਿੱਧਾ। ਵੀਰੇ, ਇੱਧਰ ਦੇਖ।
Tanu Singh. So now 12th Arts.
ਸਾਡੇ ਵਿੱਚ ਸਰ IT Patran ਤੋਂ guest.
Sanjana and Gurpreet, be ready.
Minute sir, ਇੱਕ ਮਿੰਟ। Okay sir.
ਕੀਤੀ ਹੈ ਤੁਸੀਂ, ਤੁਹਾਡੇ ਟੀਚਰਸ ਨੇ ਤੁਹਾਡੇ ਤੇ ਮਿਹਨਤ ਕੀਤੀ ਹੈ, ਕਿਉਂਕਿ ਜੋ ਵੀ ਰਿਜ਼ਲਟ ਹੈ ਤੁਹਾਡੇ ਇਕੱਲਿਆਂ ਦੀ ਮਿਹਨਤ ਦਾ ਨਹੀਂ ਹੈਗਾ। ਤੁਹਾਡੇ ਟੀਚਰਸ ਨੇ ਵੀ ਬਹੁਤ ਤੁਹਾਡੇ ਤੇ ਹਾਰਡ ਵਰਕ ਕੀਤਾ ਹੈ, ਤੁਹਾਡੇ ਪੇਰੈਂਟਸ ਨੇ ਕੀਤਾ ਆ, ਕਿੰਨਾ ਤੁਹਾਡੇ ਤੇ ਸੈਕਰੀਫਾਈਸ ਕਰਦੇ ਨੇ, ਤੁਹਾਨੂੰ ਇੱਥੋਂ ਤੱਕ ਲੈ ਕੇ ਆਏ ਨੇ। ਮੈਂ ਸਾਰਿਆਂ ਨੂੰ ਕੰਗ੍ਰੈਚੁਲੇਟ ਕਰਦੀ ਹਾਂ ਜਿਨ੍ਹਾਂ ਨੇ ਵੀ ਟੌਪ ਕੀਤਾ ਤੇ ਬਾਕੀ ਸਟੂਡੈਂਟਸ ਨੇ ਵੀ ਜਿਨ੍ਹਾਂ ਦਾ ਰਿਜ਼ਲਟ ਬਹੁਤ ਵਧੀਆ ਰਿਹਾ। ਇੱਦਾਂ ਹੀ ਅੱਗੇ ਹੋਰ ਮਿਹਨਤ ਕਰਦੇ ਰਹੋ ਤੇ ਇਨ ਫਿਊਚਰ ਵੀ ਤੁਸੀਂ ਜਿਹੜਾ ਆ ਹੋਰ ਵਧੀਆ ਅੱਗੇ ਵਧਦੇ ਰਹੋ ਤੇ ਆਪਣੇ ਮਾਂ ਪਿਓ ਦਾ ਤੇ ਆਪਣੇ ਟੀਚਰਸ ਦਾ ਇੱਦਾਂ ਹੀ ਨਾਮ ਰੋਸ਼ਨ ਕਰਦੇ ਰਹੋ। ਬਾਕੀ ਮੈਂ ਤੁਹਾਨੂੰ ਸਾਡੀ ਯੂਨੀਵਰਸਲ ਕਾਲਜ ਐਂਡ ITI ਬਾਰੇ ਵੀ ਥੋੜ੍ਹਾ ਜਿਹਾ ਇਨਫੋਰਮੇਸ਼ਨ ਦੇ ਦਿੰਦੀ ਹਾਂ। ਸਾਡੀ ਜਿਹੜੀ ITI and college ਆ ਪਾਤੜਾਂ 'ਚ, ਚੰਦਾ ਕਲੋਨੀ ਪਾਤੜਾਂ, ਅਸੀਂ ਵੀ ਜ਼ਿਆਦਾ ਕੁਛ ਤਾਂ ਨਹੀਂ ਕਰ ਸਕਦੇ ਸਟੂਡੈਂਟਸ ਲਈ, ਪਰ ਇੰਨਾ ਕੁ ਕਰ ਰਹੇ ਹਾਂ ਵੀ ਜਿੰਨੇ ਵੀ SC category ਦੇ ਸਟੂਡੈਂਟਸ ਨੇ, ਉਹਨਾਂ ਦੀ ਪੂਰੀ ਪੂਰੀ ਪੜ੍ਹਾਈ ਜਿਹੜੀ ਹੈ ਪੂਰੀ ਫ੍ਰੀ ਆਫ ਕਾਸਟ ਹੈ। ਕੋਈ ਵੀ ਫੀਸ ਅਸੀਂ ਉਹਨਾਂ ਤੋਂ ਨਹੀਂ ਲੈਂਦੇ। ਈਵਨ ਜਿਹੜੇ 85% ਜਿਨ੍ਹਾਂ ਨੇ ਮਾਰਕਸ ਅਚੀਵ ਕੀਤੇ ਨੇ ਰਿਜ਼ਲਟ ਦੇ ਵਿੱਚ, ਉਹਨਾਂ ਨੂੰ ਬੁੱਕਸ ਵੀ ਕਾਲਜ ਵੱਲੋਂ ਫ੍ਰੀ ਦਿੱਤੀਆਂ ਜਾਂਦੀਆਂ ਨੇ। NCC ਵੀ ਪ੍ਰੋਵਾਈਡ ਕਰਵਾਈ ਜਾਂਦੀ ਹੈ, NSS wing ਵੀ ਹੈਗੀ ਆ ਉੱਥੇ। ਇਸ ਤੋਂ ਇਲਾਵਾ ਹੋਰ ਵੀ ਅਸੀਂ ਕਲਚਰਲ ਐਕਟੀਵਿਟੀਜ਼ ਕਰਵਾਉਂਦੇ ਰਹਿੰਦੇ ਹਾਂ ਤਾਂ ਕਿ ਬੱਚੇ ਜਿਹੜੇ ਹਰ ਫੀਲਡ 'ਚ ਅੱਗੇ ਵਧਦੇ ਰਹਿਣ ਤੇ ਆਪਣੇ ਟੈਲੈਂਟ ਨੂੰ ਜਿਹੜਾ ਹੋਰ ਸ਼ਾਈਨ ਕਰਦੇ ਰਹਿਣ। In the last, I would like to say all the very best for your bright future. Thank you so much.
ਜਿਹੜੀ ਕਿ ਸਟੱਡੀ ਵਜੋਂ ਬਹੁਤ ਵਧੀਆ ਲੱਗਿਆ। ਅਸੀਂ ਇਸ ਦਾ ਜਿਹੜਾ ਮੈਨੇਜਮੈਂਟ ਕਮੇਟੀ ਨੇ ਜੀ, ਪ੍ਰਿੰਸੀਪਲ ਸਰ ਨੇ ਸਰਗਮ ਨੂੰ ਅੱਜ ਸਪੋਰਟ ਕੀਤਾ, ਉਹ ਅਸੀਂ ਸਿਰਫ ਪੈਸੇ ਨਹੀਂ ਸਮਝਾਂਗੇ ਜੀ ਉਸ ਨੂੰ, ਇਹਨਾਂ ਦਾ ਬਹੁਤ ਜ਼ਿਆਦਾ ਆਸ਼ੀਰਵਾਦ ਹੈ ਜੀ। ਸਾਰੇ ਟੀਚਰ ਸਾਹਿਬਾਨ ਜਿੰਨੇ ਵੀ ਸਰਗਮ ਨੇ ਦੱਸਿਆ, ਸੋ ਮੈਨੂੰ ਨਾਮ ਤਾਂ ਉਹਨਾਂ ਦੇ ਸਾਰਿਆਂ ਦੇ ਨਹੀਂ ਪਤਾ ਜੀ। ਸੁਨੀਲ ਸਰ ਹੋ ਗਏ ਜੀ, ਰੋਬਿਨ ਸਰ ਕਹਿੰਦੀ ਹੈ, ਹੋਰ ਸਾਰੇ ਟੀਚਰ ਸਾਹਿਬਾਨ ਦੇ ਵੀ ਨਾਮ ਦੱਸੇ ਜੀ। ਸਾਰਿਆਂ ਦਾ ਤਹਿ ਦਿਲੋਂ ਅਸੀਂ ਸਾਰੀ ਫੈਮਿਲੀ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਸਾਨੂੰ ਇੱਥੋਂ ਦਾ ਮਾਹੌਲ ਲਾਰਡ ਸ਼ਿਵਾ ਦਾ ਬਹੁਤ ਵਧੀਆ ਲੱਗਿਆ ਜੀ, ਤੇ ਪਲੇ ਵੇ ਖੋਲ੍ਹਿਆ ਬੱਚਿਆਂ ਨੂੰ, ਉਹ ਵੀ ਬਹੁਤ ਵਧੀਆ ਮਿਲੇ ਜੀ। ਨਹੀਂ ਸਾਡੇ ਬੱਚੇ ਦੂਰ ਜਾਣਾ ਬਹੁਤ ਔਖਾ ਸੀ। ਅਸੀਂ ਦੁਬਾਰਾ ਤੋਂ ਫਿਰ ਮੈਨੇਜਮੈਂਟ ਕਮੇਟੀ ਦਾ, ਟੀਚਰ ਸਾਹਿਬਾਨ ਦਾ, ਪ੍ਰਿੰਸੀਪਲ ਸਰ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। Thank you.
Audience, first of all ਮੈਂ ਸਕੂਲ ਦਾ thanks ਕਰਨਾ ਚਾਹੁੰਦੀ ਹਾਂ, ਮੈਨੇਜਿੰਗ ਕਮੇਟੀ ਦਾ ਤੇ ਪ੍ਰਿੰਸੀਪਲ ਮਿਸਟਰ ਜਤਿੰਦਰ ਸਿੰਘ ਬਿਰਕ ਤੇ ਹੋਰ ਮੇਰੇ ਸਾਰੇ ਜਿਹੜੇ ਸਕੂਲ ਦੇ ਸਟਾਫ ਮੈਂਬਰ, ਤੇ ਸਪੈਸ਼ਲ thanks ਉਹਨਾਂ ਟੀਚਰਸ ਨੂੰ ਜਿਨ੍ਹਾਂ ਨੇ ਟੀਚ ਕੀਤਾ, ਮਿਸਟਰ ਸੁਨੀਲ ਕੁਮਾਰ, ਤਰਸਵੀਰ sir, Suman madam, Robin sir, Pradeep sir, Shinderpal ma'am, Ridhima ma'am, miss DP Gurpreet, ਤੇ ਇਹਨਾਂ ਸਾਰੇ ਟੀਚਰ ਦਾ thanks ਕਹਿਣਾ ਚਾਹਾਂਗੀ ਤੇ ਜਿਨ੍ਹਾਂ ਨੇ ਮਤਲਬ ਮੈਨੂੰ ਪੜ੍ਹਾਇਆ। ਇਕੱਲੇ ਬੱਚੇ ਵੱਲੋਂ 100% ਹੋਣਾ ਜ਼ਰੂਰੀ ਨਹੀਂ ਹੁੰਦਾ, ਟੀਚਰਸ ਵੱਲੋਂ ਵੀ 100% ਹੋਣਾ ਜ਼ਰੂਰੀ ਹੁੰਦਾ। ਅਗਰ ਮਤਲਬ ਬੱਚਾ 100% ਨਹੀਂ ਦੇ ਰਿਹਾ, ਅਗਰ ਟੀਚਰ 100% ਦੇ ਰਿਹਾ ਤਾਂ ਰਿਜ਼ਲਟ ਖਰਾਬ ਹੀ ਆਏਗਾ, ਪਰ ਦੋਨਾਂ ਵੱਲੋਂ 100% ਹੋਣਾ ਜ਼ਰੂਰੀ ਹੈ। ਇਸ ਲਈ ਸਭ ਤੋਂ ਵੱਡੀ ਜਿਹੜੀ ਸਕਸੈਸ ਹੁੰਦੀ ਹੈ ਇੱਕ ਬੱਚੇ ਦੇ ਪਿੱਛੇ, ਉਹ ਟੀਚਰਸ ਦਾ ਹੱਥ ਹੁੰਦਾ ਹੈ, ਕਿਉਂਕਿ ਟੀਚਰਸ ਦਾ ਅੰਡਰ ਗਾਈਡੈਂਸ ਦੇ ਵਿੱਚ ਹੀ ਬੱਚਾ ਕੰਮ ਕਰਦਾ ਹੈ। ਟੀਚਰਸ ਹੀ ਨੌਲੇਜ ਪ੍ਰੋਵਾਈਡ ਕਰਦੇ ਨੇ ਸਾਰੇ ਬੱਚਿਆਂ ਨੂੰ। ਤੇ ਮੈਂ ਆਪਣੀ ਕਲਾਸ ਨੂੰ ਵੀ ਥੈਂਕਫੁਲ ਹਾਂ, ਉਹ ਵੀ ਮੈਨੂੰ ਬਹੁਤ ਸਪੋਰਟ ਕਰਦੀ ਸੀ। ਤੇ ਬਾਕੀ ਮੇਰੇ ਆਲ ਦੇ ਟੀਚਰਸ ਸਾਰੇ ਜਿਨ੍ਹਾਂ ਨੇ ਉਹ ਕੀਤਾ, ਤੇ ਬਾਕੀ ਸਭ ਕੁਝ ਇਹਨਾਂ ਨਾਲ ਹੀ ਹੋਇਆ, ਤਾਂ ਥੈਂਕਫੁਲ ਹਾਂ ਮੈਂ ਬਹੁਤ ਜ਼ਿਆਦਾ।
बहुत ही रिच कल्चर है पंजाब का। देश और दुनिया तक पंजाब की गीतों की धूम है और ऐसे में एक पंजाबी गीत मैं गाना चाहता हूँ। ਆਵੋ ਨੀ ਕੋਈ ਮੋੜ ਲਿਆਵੋ, ਨੀ ਮੇਰੇ ਨਾਲ ਗਿਆ ਜੇ ਲੜ ਕੇ, ਓ ਅੱਲਾ ਕਰੇ ਆ ਜਾਵੇ ਸੋਹਣਾ, ਤੇ ਦੇਵਾਂ ਜਾਨ ਕਦਮਾਂ ਵਿੱਚ ਧਰ ਕੇ। ਛੱਲਾ ਬੇਰੀ ਬੂਰੇ ਓਏ ਵਤਨ ਮਾਹੀ ਦਾ ਦੂਰ ਏ, ਕੇ ਜਾਣਾ ਪਹਿਲੇ ਪੂਰੇ ਵੇ ਗੱਲ ਸੁਣ ਛੱਲਿਆ, ਢੋਲਾ ਵੇ ਤੈਥੋਂ ਕਾਹਦਾ ਓਹਲਾ। समझ में आ रहा है पंजाब के ये ਛੱਲਾ ਖੂਹ ਤੇ ਧਰੀਏ, ਛੱਲਾ ਖੂਹ ਤੇ ਧਰੀਏ, ਛੱਲਾ ਖੂਹ ਤੇ ਵੇ ਗੱਲਾਂ ਮੂੰਹ ਤੇ ਕਰੀਏ, ਓ ਸੱਚੇ ਰੱਬ ਤੋਂ ਡਰੀਏ। ਵੇ ਗੱਲ ਸੁਣ ਛੱਲਿਆ ਢੋਲਾ, ਵੇ ਰੱਬ ਤੋਂ ਕਾਹਦਾ ਓਹਲਾ। ਨੌ ਨੌ ਥੇਵੇ, ਛੱਲਾ ਨੌ ਨੌ ਥੇਵੇ, ਧੀ ਪੁੱਤ ਮਿੱਠੜੇ ਮੇਵੇ, ਓ ਅੱਲਾ ਸਭ ਨੂੰ ਦੇਵੇ। ਵੇ ਗੱਲ ਸੁਣ ਕਾਵਾਂ ਕਾਵਾਂ, ਵੇ ਮਾਵਾਂ ਠੰਡੀਆਂ ਛਾਵਾਂ। Thank you.
ਇਲਾਕਾ ਨਿਵਾਸੀਆਂ ਨੂੰ ਮੈਂ ਆਪਣੇ ਵੱਲੋਂ, ਲਾਰਡ ਸ਼ਿਵਾ ਪਰਿਵਾਰ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹਾਂਗਾ ਕਿ ਸਾਡੇ ਸਕੂਲ ਦਾ ਇੱਕ ਬੱਚਾ ਜਿਹਦਾ ਨਾਮ ਸਰਗਮ ਗਰਗ, ਉਹਨੇ ਪੰਜਾਬ ਸਟੇਟ ਦੇ ਵਿੱਚੋਂ 12ਵਾਂ ਰੈਂਕ ਹਾਸਲ ਕੀਤਾ ਸੀ ਤੇ ਇਸੇ ਕਰਕੇ ਅੱਜ ਉਹਨਾਂ ਨੂੰ ਸਪੈਸ਼ਲ ਸਕੂਲ ਦੇ ਵਿੱਚ ਬੁਲਾਇਆ ਗਿਆ ਤੇ ਸਾਡੀ ਮੈਨੇਜਮੈਂਟ ਵੱਲੋਂ ਇੱਕ ਉਪਰਾਲਾ ਕਰਕੇ ਉਹਨਾਂ ਨੂੰ 21,000 ਰੁਪਏ ਦਾ ਚੈੱਕ ਪ੍ਰੋਵਾਈਡ ਕਰਵਾਇਆ ਗਿਆ। ਸੋ ਸਾਡੀ ਇੱਛਾ ਇਹ ਹੁੰਦੀ ਹੈ ਕਿ ਜੇਕਰ ਬੱਚਾ ਐਜੂਕੇਸ਼ਨ ਫੀਲਡ, ਸਪੋਰਟ ਫੀਲਡ ਵਿੱਚ ਕਿਸੇ ਵੀ ਤਰ੍ਹਾਂ ਦੀ ਗਤੀਵਿਧੀਆਂ 'ਚ ਬੱਚਾ ਕੋਈ ਮੱਲਾਂ ਮਾਰਦਾ ਹੈ, then ਸਾਡੀ ਮੈਨੇਜਮੈਂਟ ਵੱਲੋਂ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਤਹਿ ਦਿਲੋਂ ਸ਼ੁਕਰਗੁਜ਼ਾਰ ਕੀਤਾ ਜਾਵੇ, ਪਲੱਸ ਉਹਨਾਂ ਦਾ ਬਣਦਾ ਮਾਣ ਸਨਮਾਨ ਉਹਨਾਂ ਨੂੰ ਦਿੱਤਾ ਜਾਵੇ। ਧੰਨਵਾਦ।